ਦਾਦਾ ਜੀ ਦਾ ਤਾਂ ਰੋਲ ਆਏ ਹੈ ਬਾਈ ਜੀ, ਅੱਜ ਤੱਕ ਜਿਹੜਾ ਆਪਾਂ ਨੂੰ ਇੱਥੋਂ ਤੱਕ ਕਾਮਯਾਬ,
ਇਹ ਹੁੰਦੀ ਹੈ। ਆਹ ਦੇਖੋ ਤੇ ਉਹ ਹੂੰ
ਪਰ ਦੋ ਹਜ਼ਾਰ ਗਿਆਰਾਂ ਬਾਰਾਂ ਤੱਕ ਦਾ ਸਫ਼ਰ ਇਹੋ ਜਿਹਾ ਸੀ ਵੀ ਜਿਹੜੇ ਸਕੂਲ 'ਚ ਪੜ੍ਹਦੇ ਸੀ, ਫਾਦਰ ਸਾਹਿਬ ਮੇਰੇ ਚਨਾਈ ਦਾ ਕੰਮ ਕਰਦੇ ਸੀ, ਮਿਸਤਰੀ ਸੀ, ਉਹਨਾਂ ਦੇ ਨਾਲ ਹੀ ਉਸੇ ਸਕੂਲ ਦੇ ਵਿੱਚ ਦਿਹਾੜੀ ਜਾਣਾ।
ਠੀਕ ਹੈ ਜੀ। ਠੀਕ ਹੈ। ਹੂੰ
ਪਰ ਫਾਦਰ ਸਾਹਿਬ ਦੀ ਇੱਕ ਨਾ ਸੁਪਨਾ ਜਿਹਾ ਹੁੰਦਾ ਸੀ, ਉਹ ਕਹਿੰਦੇ ਸੀ ਵੀ ਚਾਹੇ ਮੇਰੀ ਜੇਬ ਖਾਲੀ ਹੈ ਪਰ ਮੈਂ ਤੈਨੂੰ ਬੱਠਲ ਨਹੀਂ ਚੱਕਣ ਦੇਣਾ।
ਠੀਕ ਹੈ।
ਉਹਨਾਂ ਨੇ ਅਕਸਰ ਇਹ ਗੱਲ ਕਹਿਣੀ ਵੀ ਬੱਠਲ ਨਹੀਂ ਚੱਕਣ ਦੇਣੇ, ਨਹੀਂ ਚੱਕਣ ਦੇਣੇ।
ਹੂੰ
ਤਰੱਕੀ ਹੋਣ ਲੱਗ ਗਈ, ਫਿਰ ਆਪਾਂ ਪਿੱਛੇ ਮੁੜ ਕੇ ਨਹੀਂ ਦੇਖਿਆ। ਫਿਰ ਮੈਂ ਨਾਲ ਦੀਆਂ ਸੱਤ ਅੱਠ ਦੁਕਾਨਾਂ ਕਿਰਾਏ 'ਤੇ ਲੈ ਲਈਆਂ, ਆਫਿਸ ਵਧੀਆ ਬਣਾ ਲਿਆ।
ਠੀਕ। ਹੂੰ ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ Mehakdi Saugaat ਦੇ ਵਿੱਚ ਅਤੇ ਹਾਜ਼ਰ ਹੋਏ ਹਾਂ ਇੱਕ ਵਾਰ ਫਿਰ ਤੋਂ ਇੱਕ ਨਵੀਂ ਵੀਡੀਓ ਦੇ ਨਾਲ। ਅੱਜ ਗੰਗਾਨਗਰ ਸ਼ਹਿਰ ਦਾ ਜ਼ਿਕਰ ਕਰਾਂਗੇ ਜੋ ਕਿ ਰਾਜਸਥਾਨ ਸੂਬੇ ਦੇ ਵਿੱਚ ਪੈਂਦਾ ਤੇ ਗੰਗਾਨਗਰ ਸ਼ਹਿਰ ਨੂੰ ਆਬਾਦ ਕਰਨ ਦੇ ਵਿੱਚ ਮਹਾਰਾਜਾ ਗੰਗਾ ਸਿੰਘ ਜੀ ਦਾ ਬੜਾ ਯੋਗਦਾਨ ਹੈ ਤੇ ਗੰਗਾ ਸਿੰਘ ਜੀ ਕਰਕੇ ਹੀ ਗੰਗਾਨਗਰ ਨੂੰ ਅੰਨ ਦਾ ਕਟੋਰਾ ਕਿਹਾ ਜਾਂਦਾ। ਤੇ ਉਸੇ ਗੰਗਾਨਗਰ ਸ਼ਹਿਰ ਦੇ ਵਿੱਚ ਇੱਕ ਇੰਸਟੀਚਿਊਟ ਤੇ ਇੱਕ ਕੋਚਿੰਗ ਕਲਾਸਿਸ ਦੇ ਉੱਤੇ ਆਪਾਂ ਅੱਜ ਪਹੁੰਚੇ ਹਾਂ ਤੇ ਬਾਈ ਜੀ ਹੋਰੀ ਸਾਡੇ ਨਾਲ ਮੌਜੂਦ ਆ। ਤੇ ਇੰਨੀ ਕੁ ਮੁਸ਼ੱਕਤ ਤੇ ਮਿਹਨਤ ਬਾਈ ਹੋਰਾਂ ਨੇ ਕੀਤੀ ਆ ਵੀ ਸਕੂਲ ਦੇ ਵਿੱਚ, ਜਿਹੜੇ ਸਕੂਲ 'ਚ ਪੜ੍ਹੇ ਉਸੇ ਸਕੂਲ ਦੇ ਵਿੱਚ ਬੱਠਲ ਚੱਕਣ ਤੋਂ ਲੈ ਕੇ ਖੁਦ ਦਾ ਇੰਸਟੀਚਿਊਟ ਖੋਲ੍ਹਣ ਤੱਕ ਦਾ ਸਫ਼ਰ ਆ ਜਿਹੜਾ ਉਹ ਬਾਈ ਜੀ ਹੋਰਾਂ ਨੇ ਤੈਅ ਕੀਤਾ। ਤੇ ਸਾਰੀ ਜਾਣਕਾਰੀ ਆਪਾਂ ਬਾਈ ਜੀ ਹੋਰਾਂ ਤੋਂ ਲਵਾਂਗੇ ਤੇ ਬਾਈ ਦੀ ਜਿਹੜੀ ਮਿਹਨਤ ਦੀ ਸਟੋਰੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਬਾਈ ਜੀ ਹੋਰਾਂ ਦਾ ਸਵਾਗਤ ਕਰਦੇ ਹਾਂ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਜੋ ਲੋਕ ਆਪਾਂ ਨੂੰ ਵੇਖ ਰਹੇ ਆ, ਸਭ ਤੋਂ ਪਹਿਲਾਂ ਉਹਨਾਂ ਨੂੰ ਆਪਣਾ ਨਾਮ ਤੇ ਆਪਣੇ ਬਾਰੇ ਦੱਸੋ।
ਜੀ ਮੇਰਾ ਨਾਮ ਇਕਬਾਲ ਸਿੰਘ ਹੈ ਜੀ।
ਠੀਕ ਹੈ ਜੀ।
ਮੈਂ ਦੋ ਹਜ਼ਾਰ ਪੰਦਰਾਂ ਤੋਂ ਇਹ ਕੋਚਿੰਗ ਸੈਂਟਰ ਜਿਹੜਾ ਇਹ ਰਨ ਕਰ ਰਿਹਾ।
ਠੀਕ ਹੈ।
ਉਸ ਤੋਂ ਪਹਿਲਾਂ ਅਲੱਗ-ਅਲੱਗ ਜੋਬਸ ਕਰੀਆਂ, ਪਰ ਦੋ ਹਜ਼ਾਰ ਗਿਆਰਾਂ ਬਾਰਾਂ ਤੱਕ ਦਾ ਸਫ਼ਰ ਇਹੋ ਜਿਹਾ ਸੀ ਵੀ ਜਿਹੜੇ ਸਕੂਲ 'ਚ ਪੜ੍ਹਦੇ ਸੀ, ਫਾਦਰ ਸਾਹਿਬ ਮੇਰੇ ਚਨਾਈ ਦਾ ਕੰਮ ਕਰਦੇ ਸੀ, ਮਿਸਤਰੀ ਸੀ, ਉਹਨਾਂ ਦੇ ਨਾਲ ਹੀ ਉਸੇ ਸਕੂਲ ਦੇ ਵਿੱਚ ਦਿਹਾੜੀ ਜਾਣਾ ਅਤੇ ਫਿਰ ਸ਼ਾਮ ਨੂੰ ਘਰ ਆ ਜਾਣਾ।
ਹੂੰ ਠੀਕ ਹੈ ਜੀ। ਠੀਕ ਹੈ।
ਲਾਸਟ ਉਮੀਦ ਬਸ ਆਹੀ ਸੀ ਵੀ ਕੰਮ ਸਿੱਖ ਲਾਂਗੇ, ਸਿੱਖ ਕੇ ਅਤੇ ਚਲੋ ਮਿਸਤਰੀ ਦੇ ਵਿੱਚ ਠੇਕੇਦਾਰ ਬਣ ਜਾਂਗੇ ਅਤੇ ਆਪਦਾ ਜਿਹੜਾ ਜੀਵਨ ਯਾਪਨ ਹੈ ਉਹ ਕਰ ਲਾਂਗੇ।
ਹੂੰ ਹੂੰ
ਪਰ ਫਾਦਰ ਸਾਹਿਬ ਦੀ ਇੱਕ ਨਾ ਸੁਪਨਾ ਜਿਹਾ ਹੁੰਦਾ ਸੀ, ਉਹ ਕਹਿੰਦੇ ਸੀ ਵੀ ਚਾਹੇ ਮੇਰੀ ਜੇਬ ਖਾਲੀ ਹੈ ਪਰ ਮੈਂ ਤੈਨੂੰ ਬੱਠਲ ਨਹੀਂ ਚੱਕਣ ਦੇਣੇ।
ਠੀਕ ਹੈ।
ਉਹਨਾਂ ਨੇ ਅਕਸਰ ਇਹ ਗੱਲ ਕਹਿਣੀ ਵੀ ਬੱਠਲ ਨਹੀਂ ਚੱਕਣ ਦੇਣੇ, ਨਹੀਂ ਚੱਕਣ ਦੇਣੇ।
ਹੂੰ
ਤਾਂ ਐਵੇਂ ਚੱਲਦੇ ਚਲਾਉਂਦੇ ਇੱਕ ਦਿਨ ਅਸੀਂ ਕੰਮ 'ਤੇ ਸੀ, ਜੂਨ ਦਾ ਮਹੀਨਾ, ਸਾਨੂੰ ਕਿਸੇ ਨੇ ਸਲਾਹ ਦਿੱਤੀ ਵੀ ਤੁਸੀਂ ਨਾ ਮੁੰਡੇ ਨੂੰ ਬੀ ਐਸ ਸੀ ਨਰਸਿੰਗ ਕਰਾ ਦਿਓ ਗੰਗਾਨਗਰੋਂ ਅਤੇ ਉਹ 'ਤੇ ਲੋਨ ਮਿਲ ਜੂ ਅਤੇ ਇੱਕ ਵੀ ਡੂਬਤੇ ਕੋ ਤਿਨਕੇ ਕਾ ਸਹਾਰਾ।
ਠੀਕ ਹੈ। ਹੂੰ
ਅਤੇ ਬਾਪੂ ਬੜਾ ਖੁਸ਼ ਹੋ ਗਿਆ, ਕਹਿੰਦਾ ਯਾਰ ਬਸ ਠੀਕ ਹੈ, ਤੈਨੂੰ ਇੱਥੋਂ ਕੱਢਣਾ ਅਤੇ ਆਪਾਂ ਲੋਨ ਲੈ ਕੇ ਤੇਰੀ ਪੜ੍ਹਾਈ ਕਰਾਵਾਂਗੇ ਅਤੇ ਤੈਨੂੰ ਨੌਕਰੀ ਮਿਲ ਜਾਣੀ, ਆਪਾਂ ਸਰਕਾਰੀ ਨੌਕਰੀ ਲੈ ਲਾਂਗੇ।
ਹੂੰ ਹੂੰ
ਬਸ ਜੀ ਉਦੋਂ ਬਾਅਦ ਸਿਲਸਿਲਾ ਚਾਲੂ ਹੋ ਗਿਆ। ਪੜ੍ਹਾਈ ਵਾਸਤੇ ਮੈਂ ਗੰਗਾਨਗਰ ਪਹੁੰਚਿਆ ਅਤੇ ਪਹੁੰਚਣ ਤੋਂ ਬਾਅਦ ਫੀਸ ਮੇਰੀ ਸਾਰੀ ਜਿਹੜੀ ਹੈ ਬੈਂਕ ਨੇ ਭਰਤੀ ਸੀ। ਫੀਸ ਬੈਂਕ ਨੇ ਭਰਨ ਤੋਂ ਬਾਅਦ ਰਹਿਣ ਵਾਸਤੇ ਮੈਨੂੰ ਇੱਥੇ ਜਗ੍ਹਾ ਚਾਹੀਦੀ ਸੀ ਤੇ ਉਹਦੇ ਵਾਸਤੇ ਮੈਂ ਕਾਫੀ ਸਟਰਗਲ ਕਰਿਆ।
ਹੂੰ।
ਫਿਰ ਆਪਣੇ ਬਾਬਾ ਦੀਪ ਸਿੰਘ ਗੁਰਦੁਆਰੇ ਦੇ ਪ੍ਰਧਾਨ ਟਿੰਮਾ ਜੀ, ਇਹਨਾਂ ਦੇ ਸਸੁਰਾਲ ਦੇ ਮਕਾਨ ਦੇ ਵਿੱਚ ਮੈਨੂੰ ਇੱਕ ਉੱਥੇ ਕਮਰਾ ਮਿਲਿਆ ਕਿਰਾਏ 'ਤੇ ਸੀ, ਦੋ ਤਿੰਨ ਮੁੰਡਿਆਂ ਨੇ ਰਲ ਕੇ ਲਿਆ।
ਟਿੱਬਾ ਜੀ, ਕਿਹੜੀ ਥਾਂ ਤੇ?
ਐਚ ਬਲੋਕ ਇੱਕ ਸੌ ਅਠਾਰਾਂ ਐਚ ਬਲੋਕ, ਇੱਥੇ ਨੇੜੇ ਹੀ ਹੈ।
ਠੀਕ, ਗੰਗਾ ਨਗਰ।
ਉੱਥੋਂ ਹੀ ਫਿਰ ਮੈਂ ਕੋਚਿੰਗ ਸੈਂਟਰ ਸ਼ੁਰੂ ਕਰਿਆ ਸੀਗਾ।
ਠੀਕ।
ਪਰ ਉਦੋਂ ਫਿਰ ਮੈਂ ਰੈਂਟ ਵਗੈਰਾ ਪੇ ਕਰਨ ਵਾਸਤੇ ਬਹੁਤ ਥੋੜ੍ਹਾ ਰੈਂਟ ਲਿਆ ਉਹਨਾਂ ਨੇ ਅਤੇ ਨੌਕਰੀਆਂ ਕਰਨੀਆਂ ਸ਼ੁਰੂ ਕਰਤੀਆਂ ਸੀਗੀਆਂ।
ਹੂੰ।
ਲਾਸਟ ਜਿਵੇਂ ਮੈਂ ਸਿਆਗ ਹੋਸਪਿਟਲ ਰਾਤ ਨੂੰ ਅੱਠ ਤੋਂ ਸਵੇਰੇ ਅੱਠ ਵਜੇ ਤੱਕ ਨੌਕਰੀ ਕਰਨੀ ਪੈਂਤੀ ਸੌ ਰੁਪਈਏ 'ਤੇ, ਸਵੇਰੇ ਨੌ ਤੋਂ ਦੋ ਵਜੇ ਤੱਕ ਕਾਲਜ ਜਾਣਾ।
ਹੂੰ। ਹੂੰ।
ਕਾਲਜ ਮੇਰਾ ਹੋਮਲੈਂਡ ਕੋਲੇ, ਅਤੇ ਉਹੀ ਮੇਰੇ ਕੋਲੇ ਵੀ ਦੋ ਤੋਂ ਅੱਠ ਤੱਕ ਦਾ ਟਾਈਮ ਸੀ, ਮੈਂ ਸੌਣਾ, ਕਾਲਜ ਆਉਣਾ ਜਾਣਾ, ਲੀੜੇ ਧੋਣੇ, ਰੋਟੀ ਬਣਾ ਕੇ ਖਾਣੀ ਹੈ।
ਠੀਕ ਹੈ। ਹੂੰ।
ਅਤੇ ਇਹ ਛੇ ਕੁ ਮਹੀਨੇ ਮੈਂ ਨੌਕਰੀ ਕਰੀ, ਮੈਨੂੰ ਸੈੱਟ ਜਿਹਾ ਨਹੀਂ ਲੱਗਿਆ।
ਹੂੰ।
ਮੈਂ ਘਰੇ ਫੋਨ ਕਰਿਆ, ਮੈਂ ਕਿਹਾ ਵੀ ਮੈਂ ਨੌਕਰੀ ਨਹੀਂ ਕਰਨੀ, ਮੈਂ ਛੱਡਤੀ।
ਹੂੰ।
ਕਾਫੀ ਵੀ ਗੁੱਸੇ ਹੋਏ ਡੈਡੀ ਵੀ ਤੂੰ ਖਾਏਗਾ ਕੀ ਫਿਰ ਜੇ ਨਹੀਂ ਕਰੇਗਾ ਤਾਂ, ਆਪਣੇ ਤਾਂ ਹੈ ਹੀ ਨਹੀਂ ਪਹਿਲਾਂ ਹੀ ਗੁੰਜਾਇਸ਼। ਅਤੇ ਰਿਸ਼ਤੇਦਾਰਾਂ ਦੇ ਵੀ ਫੋਨ ਆਏ ਵੀ ਤੂੰ ਪੁੱਠੇ ਕੰਮ ਕਰਦਾ ਆਏ ਹੈ, ਯੋ ਹੈ, ਵਾਹ ਹੈ।
ਹੂੰ।
ਅਤੇ ਚਲੋ ਕਰਦੇ ਰਹੇ, ਮੈਂ ਵੀ ਅਪਸੈਟ ਜਾ। ਪੰਦਰਾਂ ਕੁ ਦਿਨ ਟੱਪੇ, ਪੰਦਰਾਂ ਕੁ ਦਿਨਾਂ ਬਾਅਦ ਪੜੋਸੀਆਂ ਦਾ ਇੱਕ ਮੁੰਡਾ ਆਇਆ ਮੇਰੇ ਕੋਲੇ, ਕਹਿੰਦਾ ਜੀ ਆਪਾਂ ਮੈਨੂੰ ਭਈਆ ਕੋਚਿੰਗ ਟਿਊਸ਼ਨ ਪੜ੍ਹਾ ਦਿਓ ਅਤੇ ਮੇਰਾ ਪੇਪਰ ਹੈ ਕੱਲ੍ਹ ਪਰਸੋਂ।
ਹੂੰ। ਠੀਕ ਹੈ।
ਉਹਨੂੰ ਮੈਂ ਦੋ ਦਿਨ ਪੜ੍ਹਾਇਆ ਅਤੇ ਉਹਦੇ ਸਾਇੰਸ ਦੇ ਵਿੱਚ ਸੌ 'ਚੋਂ ਸੌ ਆ ਗਏ। ਉਹ ਕਹਿੰਦਾ ਵੀ ਟੈਂਨਥ ਕਲਾਸ ਦੇ ਵਿੱਚ ਵੀ ਮੈਨੂੰ ਪੜ੍ਹਾ ਦਿਓ। ਮੈਂ ਕਿਹਾ ਦੇਖ ਵੀ ਪੜ੍ਹਾ ਤਾਂ ਤੈਨੂੰ ਦਊਂਗਾ, ਤੂੰ ਪੰਜ ਚਾਰ ਜਵਾਕ ਲਿਆ, ਮੇਰਾ ਨਾ ਕਿਰਾਇਆ ਨਿਕਲ ਜਾਇਆ ਕਰੇ ਕਮਰੇ ਦਾ ਅਤੇ ਤੈਨੂੰ ਫ੍ਰੀ ਪੜ੍ਹਾ ਦੂੰਗਾ।
ਹੂੰ। ਠੀਕ ਹੈ।
ਉਹ ਕਹਿੰਦਾ ਭਈਆ ਮੈਂ ਬੱਚੇ ਲਿਆਉਂਗਾ। ਉਹੀ ਗੱਲ ਹੋਈ ਜੀ, ਉਹ ਜਵਾਕ ਲਿਆਇਆ, ਉਹ ਤੋਂ ਮੈਂ ਨਹੀਂ ਪੈਸੇ ਲਏ ਅਤੇ ਹੌਲੀ ਹੌਲੀ ਸਿਲਸਿਲਾ ਚੱਲਦਾ ਰਿਹਾ।
ਹੂੰ।
ਉਸ ਸਾਲ ਮੁੰਡਿਆਂ ਨੂੰ ਸਿਰਫ ਮੁੰਡੇ ਮੁੰਡੇ ਪੜ੍ਹਾਉਂਦਾ ਸੀ, ਕਿਉਂ ਅਸੀਂ ਮੁੰਡੇ ਰਹਿੰਦੇ, ਫਿਰ ਕੁੜੀਆਂ ਤਾਂ ਆਉਂਦੀਆਂ ਨਹੀਂ ਸੀ ਕਮਰੇ 'ਚ।
ਹੂੰ।
ਸਿਕਸਟੀ ਸੈਵਨ ਮੁੰਡੇ ਜਿਹੜੇ ਆ ਮੈਂ ਜੋੜ ਲਏ ਆਪਦੇ ਨਾਲ ਸਾਰੀਆਂ ਕਲਾਸਾਂ ਦੇ।
ਉਸ ਉਸ ਸਮੇਂ 'ਚ।
ਉਸ ਉਸ ਵੇਲੇ ਹੀ ਪਤਾ ਲੱਗ ਗਿਆ ਵੀ ਇੱਕ ਮੁੰਡਾ ਆਇਆ ਵੀ ਵਧੀਆ ਪੜ੍ਹਾਉਂਦਾ, ਮਿਹਨਤ ਕਰਦਾ ਆਪਦੇ 'ਤੇ।
ਠੀਕ।
ਬਸ ਫਿਰ ਬਾਈ ਜੀ ਪਿੱਛੇ ਮੁੜ ਕੇ ਨਹੀਂ ਦੇਖਿਆ। ਫਿਰ ਅਗਲੇ ਸਾਲ ਮੈਂ ਦੁਕਾਨ ਲਈ ਰੈਂਟ 'ਤੇ ਅੱਠ ਇੰਟੂ ਸਾਢੇ ਬਾਰਾਂ ਦੀ, ਉਹਦਾ ਕਿਰਾਇਆ ਪੈਂਤੀ ਸੌ।
ਹੂੰ। ਹੂੰ।
ਮੈਂ ਘਰੇ ਫੋਨ ਲਾਇਆ ਬਾਪੂ ਨੂੰ, ਮੈਂ ਕਿਹਾ ਡੈਡੀ ਜੀ ਵੀ ਐਂ ਕਰਕੇ ਮੈਂ ਸੈਂਟਰ ਕਰਨਾ ਅਤੇ ਆਹ ਸਾਈਜ਼ ਦੀ ਦੁਕਾਨ ਹੈ ਅਤੇ ਪੈਂਤੀ ਸੌ ਕਿਰਾਇਆ।
ਹੂੰ।
ਕਹਿੰਦੇ ਜਵਾਕ ਕਿੰਨੇ ਹੈ? ਮੈਂ ਕਿਹਾ ਜੀ ਤੇਰ੍ਹਾਂ।
ਹੂੰ।
ਨਿਕਲ ਜੂ ਕਹਿੰਦੇ ਕਿਰਾਇਆ?
ਹੂੰ।
ਮੈਂ ਕਿਹਾ ਜੀ ਬਚੇ ਭਲਾਂ ਦੀ ਨਾ, ਪਰ ਕਿਰਾਇਆ ਕਿਰਾਇਆ ਦੇ ਦਿਆਂਗੇ ਆਪਾਂ, ਦੇਖੀ ਜਾਊਗੀ ਫਿਰ।
ਹੂੰ।
ਮੈਂ ਕਿਹਾ ਜੇਬ 'ਚ ਤਾਂ ਨਹੀਂ ਕੁਛ ਪੈਣਾ। ਕਹਿੰਦੇ ਰਹੇਗਾ ਖਾਏਗਾ ਕਿਵੇਂ? ਮੈਂ ਕਿਹਾ ਡੈਡੀ ਦੇਖੀ ਜਾਊਗੀ।
ਹੂੰ।
ਪਰ ਇੰਨਾ ਵੀ ਸਪੋਰਟ ਪੂਰਾ ਰਿਹਾ ਮਾਂ ਪਿਓ ਦਾ, ਕਹਿੰਦੇ ਚੱਲ ਕਰ ਲਾ ਫਿਰ ਭਾਈ, ਤੈਨੂੰ ਅਸੀਂ ਕੀ ਆਖਣਾ।
ਠੀਕ ਹੈ। ਹੂੰ। ਹੂੰ।
ਅਤੇ ਜੀ ਮੈਂ ਮਾਮਾ ਜੀ ਨੂੰ ਸੱਦਿਆ, ਚੌਪਈ ਸਾਹਿਬ ਦਾ ਪਾਠ ਪੜ੍ਹ ਕੇ ਦੇਗ ਵੰਡ ਕੇ ਅਤੇ ਅਸੀਂ ਸ਼ੁਰੂ ਕਰ ਲਾ ਕੰਮ।
ਹੂੰ।
ਉਹ ਸਾਲ ਬਾਈ ਜੀ ਮੈਂ ਚਾਰ ਬੈਚ ਲਾਉਂਦਾ ਸੀ ਨਾਈਨਥ ਟੈਂਨਥ ਕਲਾਸ ਦੇ, ਅਤੇ ਚਾਰੇ ਫੁੱਲ ਕੱਢ ਤੇ ਵਾਹਿਗੁਰੂ ਦੀ ਮਿਹਰ ਨਾਲ ਜੁੜੇ ਲੋਕ, ਐਸਾ ਤਰੱਕੀ ਹੋਣ ਲੱਗ ਗਈ।
ਹੂੰ।
ਫਿਰ ਆਪਾਂ ਪਿੱਛੇ ਮੁੜ ਕੇ ਨਹੀਂ ਦੇਖਿਆ। ਫਿਰ ਮੈਂ ਨਾਲ ਦੀਆਂ ਸੱਤ ਅੱਠ ਦੁਕਾਨਾਂ ਕਿਰਾਏ 'ਤੇ ਲੈ ਲਈਆਂ, ਆਫਿਸ ਵਧੀਆ ਬਣਾ ਲਿਆ।
ਠੀਕ। ਹੂੰ।
ਫਿਰ ਹੌਲੀ ਹੌਲੀ ਜਿਵੇਂ ਟੀਚਰ ਜੁੜਦੇ ਗਏ ਨਾਲ, ਫਿਰ ਅਸੀਂ ਇੱਕ ਟੀਮ ਤਿਆਰ ਕਰੀ।
ਹੂੰ।
ਹੁਣ ਆਪਣੇ ਕੋਲੇ ਸੈਕਿੰਡ ਕਲਾਸ ਤੋਂ ਲੈ ਕੇ ਟਵੈਲਥ ਕਲਾਸ ਤੱਕ ਦੇ ਸਾਰੇ ਸਬਜੈਕਟ, ਸਾਰੇ ਟੀਚਰ ਹੈ।
ਠੀਕ ਹੈ।
ਛੇ ਸੌ ਤੋਂ ਸੱਤ ਸੌ ਬੱਚਾ ਇੱਕ ਵਾਰੀ ਪੜ੍ਹਦਾ ਹੈ, ਬਾਰਾਂ ਕਲਾਸਰੂਮ ਹੈ, ਸਾਰੇ ਏਸੀ ਹੈ, ਸੀ ਸੀ ਟੀ ਵੀ ਕੈਮਰੇ ਲੱਗੇ ਹੋਏ ਹੈ ਤੇ ਹਰ ਸਬਜੈਕਟ ਦਾ ਮੇਰੇ ਕੋਲ ਅੱਡ ਟੀਚਰ ਹੈ।
ਹੂੰ। ਠੀਕ ਹੈ। ਠੀਕ ਹੈ, ਯਾਨੀ ਗੰਗਾਨਗਰ 'ਚ ਝੰਡੇ ਕੱਢਤੇ ਪੂਰੇ ਸ਼ਹਿਰ।
ਝੰਡੇ ਵਾਹਿਗੁਰੂ ਦੀ ਮਿਹਰ ਹੈ, ਲੋਕਾਂ ਦਾ ਪਿਆਰ ਹੈ ਵੀ ਠੀਕ ਆਪਾਂ ਝੰਡੇ ਗੱਡੇ ਹੋਏ ਹੈ, ਲੋਕਾਂ ਦੇ ਦਿਲਾਂ ਦੇ ਉੱਪਰ ਰਾਜ ਕਰ ਰਹੇ ਹਾਂ, ਲੋਕ ਪਿਆਰ ਕਰ ਰਹੇ ਆ ਤਾਂ ਹੀ ਆਪਾਂ ਰਾਜ ਕਰ ਰਹੇ ਹਾਂ।
ਠੀਕ ਹੈ। ਠੀਕ। ਬਈ ਇਹ ਤਾਂ ਸੀ ਆਪਣੀ ਸਟਰਗਲ ਦੀ ਲਾਈਫ ਜਦੋਂ ਆਪਣਾ ਸ਼ੁਰੂਆਤੀ ਸਮਾਂ ਸੀ ਤੇ ਇੱਥੇ ਤੱਕ ਪਹੁੰਚੇ।
ਜੀ ਜੀ।
ਹੁਣ ਅੱਜ ਜਿਵੇਂ ਗੁਰੂ ਨਾਨਕ ਕੋਚਿੰਗ ਕਲਾਸਿਸ ਆਪਾਂ ਚਲਾ ਰਹੇ ਹਾਂ ਗੰਗਾਨਗਰ ਦੇ ਵਿੱਚ, ਸਭ ਤੋਂ ਪਹਿਲਾਂ ਤਾਂ ਆਪਾਂ ਥੋੜ੍ਹਾ ਐਡਰੈਸ ਦੱਸ ਦਈਏ, ਕਿੱਥੇ ਜੀ ਬੈਠੇ ਹਾਂ ਆਪਾਂ?
ਮੇਰਾ ਐਡਰੈਸ ਬਾਈ ਜੀ ਆਪਣੇ ਇੱਥੇ ਕਾਲੀ ਮਾਤਾ ਦਾ ਮੰਦਿਰ ਇੱਕ ਹੀ ਹੈ, ਕਾਲੀ ਮਾਤਾ ਮੰਦਿਰ ਦੇ ਜਮਾਂ ਨਾਲ ਹੈ।
ਗੰਗਾਨਗਰ
ਇਹ ਬਿਲਡਿੰਗ ਪਾਇਲ ਸਿਨੇਮਾ ਦੇ ਕੋਲੇ।
ਪਾਇ ਪਾਇਲ ਸਿਨੇਮਾ ਕੋਲੇ।
ਇਹ ਬਿਲਡਿੰਗ ਪਹਿਲਾਂ ਲਵਕੁਸ਼ ਸਕੂਲ ਨਾਂ ਤੋਂ ਫੇਮਸ ਹੁੰਦੀ ਸੀ, ਇੱਥੇ ਸਕੂਲ ਰਿਹਾ ਪੰਦਰਾਂ ਸਾਲ, ਉਸ ਤੋਂ ਬਾਅਦ ਇਹ ਬਿਲਡਿੰਗ ਹੁਣ ਮੇਰੇ ਕੋਲੇ ਹੈ।
ਠੀਕ ਹੈ। ਹੂੰ। ਠੀਕ ਹੈ। ਤੇ ਇੱਕ ਚੀਜ਼ ਹੋਰ ਆਪਾਂ ਤੁਹਾਡੇ ਤੋਂ ਜਾਣਦੇ ਬਈ, ਜਿਹੜੇ ਗੁਰੂ ਨਾਨਕ ਕੋਚਿੰਗ ਕਲਾਸਿਸ ਆ, ਮੌਕੇ ਤੇ ਆਪਣੇ ਕੋਲੇ ਕਿੰਨੇ ਕੁ ਸਟੂਡੈਂਟ ਆ, ਕੀ ਸਟਾਫ ਆ, ਤੇ ਉਹਦੇ ਬਾਰੇ ਥੋੜ੍ਹਾ ਜਿਹਾ ਹੋਰ ਆਪਾਂ ਆਪਣੇ ਦਰਸ਼ਕਾਂ ਨੂੰ ਦੱਸ।
ਮੌਕੇ ਤੇ ਬਾਈ ਜੀ ਮੇਰੇ ਕੋਲੇ ਸਾਢੇ ਛੇ ਸੌ ਬੱਚਾ ਇਸ ਸੈਸ਼ਨ ਦੇ ਵਿੱਚ ਆ ਰਿਹਾ, ਸਾਰੀਆਂ ਕਲਾਸਿਸ ਦਾ, ਸੈਕਿੰਡ ਤੋਂ ਟਵੈਲਥ ਕਲਾਸ ਤੱਕ ਦਾ।
ਸੈਕਿੰਡ ਤੋਂ ਲੈ ਕੇ ਟਵੈਲਥ ਤੱਕ। ਠੀਕ ਠੀਕ ਹੈ।
ਟੋਟਲ ਟੀਚਿੰਗ ਔਰ ਨੋਨ ਟੀਚਿੰਗ ਦੇ ਵਿੱਚ ਮੇਰੇ ਕੋਲੇ ਬਾਈ ਟੀਚਰ ਹੈ, ਜਿਹੜੇ ਆਪਦੇ ਟਾਈਮ ਦੇ ਅਕੋਰਡਿੰਗ, ਜਿਵੇਂ ਕੋਈ ਵਨ ਆਰ ਵਾਸਤੇ ਆਉਂਦਾ ਹੈ, ਕੋਈ ਟੂ ਆਰ ਵਾਸਤੇ, ਘੰਟਿਆਂ ਦੇ ਹਿਸਾਬ ਤੇ ਵੰਡੇ ਹੋਏ ਆ ਜੀ।
ਹੂੰ। ਠੀਕ ਹੈ।
ਉਹ ਆਪਦੇ ਘੰਟਿਆਂ ਦੇ ਹਿਸਾਬ ਤੇ ਆਉਂਦੇ ਆ,
ਠੀਕ, ਇਹਨੂੰ ਰੱਖੋ।
ਉਹ ਆਪੋ ਆਪਦੇ ਘੰਟਿਆਂ ਦੇ ਹਿਸਾਬ ਤੇ ਆਉਂਦੇ ਆ ਤੇ ਪੜ੍ਹਾ ਕੇ ਚਲੇ ਜਾਂਦੇ ਆ।
ਹੂੰ। ਠੀਕ ਹੈ। ਤੇ ਇੱਕ ਚੀਜ਼ ਹੋਰ ਦੱਸੋ ਬਾਈ ਜੀ, ਜਿਵੇਂ ਗੰਗਾਨਗਰ ਸ਼ਹਿਰ ਆ, ਇੱਕ ਡਿਸਟ੍ਰਿਕਟ ਵੀ ਹੈ, ਤਾਂ ਅਕਸਰ ਆਪਾਂ ਵੇਖਦੇ ਹਾਂ ਹਰ ਥਾਂ 'ਤੇ ਲੱਤਾਂ ਖਿੱਚਣ ਵਾਲੇ ਵੀ ਮਿਲਦੇ ਆ, ਸਪੋਰਟ ਕਰਨ ਵਾਲੇ ਵੀ ਹੁੰਦੇ ਆ, ਕਿਉਂਕਿ ਹਰ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਆ, ਸੁੱਖ ਦੁੱਖ ਦਿਨ ਰਾਤ।
ਠੀਕ ਹੈ, ਬਿਲਕੁਲ ਜੀ, ਬਿਲਕੁਲ
ਤਾਂ ਲੱਤਾਂ ਖਿੱਚਣ ਵਾਲੇ ਵੀ ਮਿਲਦੇ ਆ, ਸਪੋਰਟ ਕਰਨ ਵਾਲੇ ਵੀ ਮਿਲਦੇ ਆ। ਜਿਵੇਂ ਕਿਸੇ ਵੀ ਇਲਾਕੇ 'ਚ ਜਾਂਦੇ ਹਾਂ, ਕਿਉਂ ਸਾਡਾ ਕੰਮ ਆ, ਤਾਂ ਉੱਥੇ ਬਹੁਤ ਸਾਰੇ ਲੋਕ ਆਪਣੇ ਯਾਰਾਂ ਦੋਸਤਾਂ ਦੀ ਤਾਰੀਫ ਵੀ ਕਰਦੇ ਆ। ਕਈ ਕਹਿੰਦੇ ਜਿਹੜੇ ਸਾਡੇ ਨਾਲ ਦੇ ਹੋਰ ਵੀ ਕੋਚਿੰਗ ਸੈਂਟਰ ਆ ਜਾਂ ਹੋਰ ਆ, ਕਈ ਲੱਤਾਂ ਖਿੱਚਣ ਵਾਲੇ ਵੀ ਹੁੰਦੇ ਆ। ਕੀ ਇੱਥੇ ਵੀ ਰਾਜਸਥਾਨ 'ਚ ਵੀ ਇਹ ਜਿਹਾ ਸਿਸਟਮ ਹੈ?
ਬਿਲਕੁਲ ਬਿਲਕੁਲ ਬਾਈ ਜੀ, ਪਰ ਇੱਥੇ ਥੋੜ੍ਹਾ ਜਿਹਾ ਮੇਰੇ ਨਾਲ ਚੇਂਜ ਰਿਹਾ।
ਹੂੰ।
ਸਭ ਤੋਂ ਪਹਿਲਾਂ ਤਾਂ ਮੈਨੂੰ ਯਾਰਾਂ ਦੀ ਬੜੀ ਸਪੋਰਟ ਰਹੀ ਹੈ ਵੀ ਮੈਂ ਜਿਹੜੇ ਕਮਰੇ 'ਚ ਪੜ੍ਹਾਇਆ ਕਰਦਾ ਉੱਥੇ ਪੰਜ ਵਜੇ ਮੇਰੇ ਕੋਲ ਬੱਚੇ ਆ ਜਾਇਆ ਕਰਦੇ, ਯਾਰ ਬੇਲੀ ਸੁੱਤੇ ਹੁੰਦੇ, ਉਹਨਾਂ ਨੇ ਮੈਨੂੰ ਆਏ ਨਹੀਂ ਕਦੇ ਕਿਹਾ ਵੀ ਅਸੀਂ ਡਿਸਟਰਬ ਹੁੰਦੇ ਹਾਂ।
ਹੂੰ। ਹੂੰ।
ਉਹ ਕਹਿੰਦੇ ਤੂੰ ਕੰਮ ਕਰ ਤੇਰਾ ਬਸ।
ਠੀਕ ਹੈ।
ਤੇ ਯਾਰਾਂ ਬੇਲੀਆਂ ਵਾਲੇ ਪਾਸੇ ਮੈਨੂੰ ਪੂਰੀ ਸਪੋਰਟ ਰਹੀ ਹੈ। ਸਭ ਤੋਂ ਪਹਿਲਾਂ ਤਾਂ ਮੈਨੂੰ ਅੱਜ ਇੱਥੋਂ ਤੱਕ ਲਿਆਉਣ ਵਾਸਤੇ ਵੀ ਮੇਰੇ ਯਾਰ ਬੇਲੀ ਮੇਰੇ ਮੌਜੂਦ ਰਹੇ ਆ ਹਜੇ ਤੱਕ ਦੇ।
ਹੂੰ।
ਉਸ ਤੋਂ ਬਾਅਦ ਜਿਹੜੀ ਲੱਤਾਂ ਖਿੱਚਣ ਵਾਲੀ ਗੱਲ ਹੈ ਬਾਈ ਜੀ, ਬਹੁਤ ਹੈ ਲੱਤਾਂ ਖਿੱਚਣ ਵਾਲੇ, ਪਰ ਮੇਰੇ ਨਾਲ ਉਲਟੇ ਆ ਵੀ ਮੈਨੂੰ ਨਾ ਪਿਆਰ ਕਰਨ ਵਾਲੇ ਲੋਕ ਬਾਹਲੇ ਆ, ਤੇ ਜਿਹੜੇ ਲੱਤਾਂ ਖਿੱਚਣ ਵਾਲੇ ਉਹ ਘੱਟ ਆਪੇ ਦਬ ਜਾਂਦੇ ਆ।
ਹੂੰ। ਹੂੰ।
ਲੱਤਾਂ ਬੜੀਆਂ ਖਿੱਚਦੇ ਆ, ਬਹੁਤ ਉਤਾਰ ਚੜਾਅ ਆਏ ਹੈ ਜ਼ਿੰਦਗੀ ਦੇ ਵਿੱਚ, ਇਹੋ ਜਿਹੀਆਂ ਗੱਲਾਂ ਬਣ ਕੇ ਮਾਰਕੀਟ 'ਚ ਉੱਡੀਆਂ ਵੀ ਜਿਹਨੂੰ ਆਪਾਂ ਵਿਚਰ ਨਹੀਂ ਸਕਦੇ ਵੀ ਯਾਰ ਇਹ ਬੰਦਾ ਕਦੇ ਇੱਦਾਂ ਕਰ ਹੀ ਨਹੀਂ ਸਕਦਾ, ਜਾਂ ਆਪਾਂ ਆਪਦੇ ਸੁਪਨੇ 'ਚ ਨਹੀਂ ਸੋਚ ਸਕਦੇ ਆਪਦੇ ਕੋਲੋਂ ਗਲਤ ਤੋਂ ਗਲਤ ਗੱਲਾਂ, ਪਰ ਜਿਹੜਾ ਪਿਆਰ ਹੈ ਨਾ ਲੋਕਾਂ ਦਾ ਉਹ ਜ਼ਿਆਦਾ ਹੋਣ ਕਰਕੇ ਉਹ ਦਬ ਜਾਂਦਾ ਹੈ।
ਠੀਕ ਹੈ। ਹੂੰ। ਆਪਦੇ ਕੋਲੋਂ ਜੋੜ ਕੇ ਕਹਿ ਦਿੰਦੇ। ਹੂੰ। ਠੀਕ। ਤੇ ਮੈਂ ਨਾ ਆਪਣੇ ਦਰਸ਼ਕਾਂ ਨੂੰ ਇੱਕ ਚੀਜ਼ ਹੋਰ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ।
ਬਾਈ ਤੇ ਮੇਰੇ 'ਚ ਜਦੋਂ ਮੈਂ ਇੱਥੇ ਬਾਈ ਰੰਗ ਕੋਲੇ ਆਇਆ, ਉਦੋਂ ਮੈਨੂੰ ਪਤਾ ਚੱਲਿਆ ਵੀ ਇੱਕ ਖੂਬੀ ਸਾਡੇ 'ਚ ਬੜੀ ਮੇਚ ਖਾਂਦੀ ਹੈ। ਮੈਂ ਵੀ ਕਿਸੇ ਮਹਿਫਲ 'ਚ ਬੈਠਾ ਹੁੰਦਾ ਤਾਂ ਮੈਂ ਮੇਰੇ ਫਾਦਰ ਸਾਹਿਬ ਤੋਂ ਜ਼ਿਆਦਾ ਜ਼ਿਕਰ ਮੇਰੇ ਦਾਦਾ ਜੀ ਦਾ ਕਰਦਾ। ਪੁੱਛਦੇ ਆ ਵੀ ਕਿਹਨਾਂ ਦੇ ਪਰਿਵਾਰ 'ਚੋਂ, ਤਾਂ ਮੈਂ ਕਹਿੰਦਾ ਅਕਸਰ ਬਾਬੇ ਕਰਮ ਚੰਦ ਦਾ ਪੁੱਤ ਆ ਮੈਂ। ਤੇ ਬਾਈ ਦੀ ਵੀ ਆਪਣੇ ਦਾਦਾ ਜੀ ਦੀ ਬੜੀ ਤਾਰੀਫ ਕਰਦੇ ਆ ਤੇ ਬਾਈ ਰਨ ਨੇ ਆਪਣੇ ਦਾਦਾ ਜੀ ਦਾ ਟੈਟੂ ਵੀ ਬਣਾ ਰੱਖਿਆ, ਉਹ ਆਪਾਂ ਤੁਹਾਨੂੰ ਦਿਖਾਉਂਦੇ ਆ। ਆ ਸੰਜੂ ਵੀਰੇ ਦਿਖਾਇਓ ਜਰਾ। ਯਾਨੀ ਇਹ ਹੁੰਦੀ ਹੈ,
ਦਾਦਾ ਜੀ ਦਾ ਤਾਂ ਰੋਲ ਆਏ ਹੈ ਬਾਈ ਜੀ, ਅੱਜ ਤੱਕ ਜਿਹੜਾ ਆਪਾਂ ਨੂੰ ਇੱਥੋਂ ਤੱਕ ਕਾਮਯਾਬ।
ਆਹ ਦੇਖੋ, ਤੇ ਉਹ ਉੱਤੇ ਫੋਟੋ ਵੀ ਲੱਗੀ ਹੈ ਬਾਈ ਦੇ ਦਾਦਾ ਜੀ ਦੀ, ਉਹ ਵੀ ਦਿਖਾਓ। ਯਾਨੀ ਇਹ ਹੁੰਦੀ ਹੈ ਜਦੋਂ ਆਪਾਂ ਆਪਣੇ ਬਜ਼ੁਰਗਾਂ ਦੀ ਖਾਤਰ ਨਵਾਜੀ ਕਰਦੇ ਹਾਂ, ਉਹਨਾਂ ਦੀ ਦਿਲੋਂ ਸੇਵਾ ਕਰਦੇ ਹਾਂ, ਤਾਂ ਉਹ ਉਹਨਾਂ ਦੇ ਆਸ਼ੀਰਵਾਦ 'ਚ ਸਭ ਕੁਝ ਹੈ।
ਇਹ ਚੀਜ਼ ਮੈਂ ਦੇਖੀ ਹੈ ਬਾਈ ਜੀ ਵੀ ਮੇਰਾ ਕੀ ਹੈ, ਜਿਹੜਾ ਪਰਿਵਾਰ ਹੈ ਨਾ, ਦਾਦਾ ਜੀ ਸੀ, ਦਾਦੀ ਹੈ, ਮੰਮੀ ਡੈਡੀ ਹੈ, ਸਾਡਾ ਯਾਰੀ ਵਾਲਾ ਹਿਸਾਬ ਹੈ ਵੀ ਜਿਹੜੀ ਗੱਲ ਮੈਂ ਕਹਿਤੀ ਦਾਦਾ ਜੀ ਨੇ ਤੇ ਫਾਦਰ ਸਾਹਿਬ ਨੇ ਕਦੇ ਮੋੜੀ ਨਹੀਂ, ਤੇ ਜਿਹੜੀ ਗੱਲ ਉਹਨਾਂ ਨੇ ਕਹਿਤੀ ਮੈਂ ਨਹੀਂ ਮੋੜੀ, ਚਾਹੇ ਉਹ ਮੇਰੇ ਵਾਸਤੇ ਗਲਤ ਸਾਬਿਤ ਹੋਵੇ।
ਹੂੰ ਹੂੰ ਠੀਕ ਹੈ।
ਹੌਸਲਾ ਬੜਾ ਰਿਹਾ, ਜੇਬ ਚਾਹੇ ਖਾਲੀ ਹੁੰਦੀ ਸੀ, ਪਰ ਉਹਨਾਂ ਦੀ ਸਪੋਰਟ ਬੜੀ ਰਹੀ ਹੈ, ਤੇ ਜੇ ਉਹਨਾਂ ਦੀ ਸਪੋਰਟ ਨਾ ਹੁੰਦੀ ਅੱਜ ਮੈਂ ਇੱਥੋਂ ਤੱਕ ਨਾ ਹੁੰਦਾ।
ਹੂੰ ਠੀਕ ਹੈ। ਤੇ ਇੱਕ ਚੀਜ਼ ਹੋਰ ਆਪਾਂ ਇਸ 'ਚ ਐਡ ਕਰਦੇ ਹਾਂ ਬਾਈ, ਜਿਵੇਂ ਆਪਣੇ ਬਜ਼ੁਰਗ ਸੀ, ਜਿਵੇਂ ਸਾਡੇ ਦਾਦੇ ਬਾਬੇ ਹੋਰੀ ਕਹਿੰਦੇ ਹੁੰਦੇ ਸੀ ਵੀ ਆਪਾਂ ਉਸ ਕੌਮ ਦੇ ਵਿੱਚੋਂ ਆ ਜਿਹੜੇ ਕਦੇ ਸ਼ਿਕਵਾ ਨਹੀਂ ਕਰਦੇ, ਸ਼ੁਕਰ ਕਰਨ ਵਾਲਿਆਂ ਚੋਂ ਆ।
ਸ਼ੁਕਰ ਕਰਨ ਵਾਲਾ ਜੀ।
ਤੇ ਹੁਣ ਜਿਵੇਂ ਉਹ ਵੀ ਸਮਾਂ ਸੀ ਜਦੋਂ ਬੱਠਲ ਚੱਕੇ ਜਿਹੜੇ ਸਕੂਲ 'ਚ ਆਪਾਂ ਪੜ੍ਹਦੇ ਸੀ, ਅੱਜ ਗੰਗਾਨਗਰ 'ਚ ਨਾਮੀ ਆਪਣਾ ਇੰਸਟੀਚਿਊਟ ਹੈ ਗੁਰੂ ਨਾਨਕ Coaching Classes, ਤਾਂ ਕਿੱਦਾਂ ਦਾ ਲੱਗਦਾ?
ਜੀ ਬਾਈ ਜੀ ਦੇਖੋ, ਸਭ ਤੋਂ ਪਹਿਲਾਂ ਤਾਂ ਅਕਸਰ ਮੇਰੇ ਮੰਮੀ ਇੱਕ ਗੱਲ ਕਹਿੰਦੇ ਹੁੰਦੇ ਆ, ਕਹਿੰਦੇ ਵੀ ਆਪਣੀ ਏਡੀ ਝੋਲੀ ਹੈ ਨਹੀਂ ਸੀ ਜਿੱਡਾ ਰੱਬ ਨੇ ਪਾਤਾ, ਆਪਾਂ ਤਾਂ ਇਹੋ ਜਿਹਾ ਕਦੇ ਸੁਪਨਾ ਲਿਆ ਨਹੀਂ ਸੀ ਵੀ ਆਪਾਂ ਇੱਥੋਂ ਤੱਕ ਪਹੁੰਚ ਜਾਂਗੇ।
ਹੂੰ ਪਤਾ। ਹੂੰ
ਤਾਂ ਪੁਰਾਣੇ ਦਿਨ ਚੇਤੇ ਰੱਖ ਕੇ ਬੜਾ ਵਧੀਆ ਲੱਗਦਾ, ਬੜਾ ਆਪਦੇ ਆਪ 'ਤੇ ਮਾਣ ਮਹਿਸੂਸ ਹੁੰਦਾ। ਸਭ ਤੋਂ ਜ਼ਿਆਦਾ ਮਾਣ ਮਹਿਸੂਸ ਬਜ਼ੁਰਗਾਂ ਨੂੰ ਹੁੰਦਾ ਵੀ ਯਾਰ ਸਾਡੇ ਜਿਹੜੇ ਬੱਚੇ ਉਹ ਗਲਤ ਰਾਹ 'ਤੇ ਨਹੀਂ ਤੁਰੇ, ਉਹਨਾਂ ਨੇ ਆਪਦਾ ਕੰਮ ਧੰਦਾ ਕਰਕੇ ਤਰੱਕੀ ਬਖਸ਼ੀ ਹੈ।
ਹੂੰ ਬਿਲਕੁਲ, ਜਿੱਦਾਂ ਦਾ ਅੱਜ ਸਮਾਂ ਚੱਲ ਰਿਹਾ।
ਪਰ ਆਪਾਂ ਹਜੇ ਜ਼ਿੰਦਗੀ ਦੇ ਵਿੱਚ ਵੀ ਆਪਦੇ ਪੁਰਾਣੇ ਦਿਨ ਨਹੀਂ ਕਦੇ ਭੁੱਲਣੇ, ਉਹ ਦਿਨਾਂ ਨੂੰ ਰੱਖ ਕੇ ਹੀ ਆਪਾਂ ਅੱਗੇ ਚੱਲਣਾ, ਕਿਉਂਕਿ ਉਹ ਦਿਨ ਨਾ ਆਉਂਦੇ ਤਾਂ ਅੱਜ ਮੈਂ ਇੱਥੇ ਨਾ ਹੁੰਦਾ।
ਹੂੰ ਨਹੀਂ ਹੁੰਦੇ,
ਮੈਂ ਅਕਸਰ ਗੱਲ ਕਰਦਾ ਹੁੰਦਾ ਵੀ ਜੇ ਮੇਰੇ ਡੈਡੀ ਕਿਸੇ ਨੌਕਰੀ 'ਤੇ ਹੁੰਦੇ ਨਾ, ਤਾਂ ਮੈਂ ਅੱਜ ਇਸ ਮੁਕਾਮ 'ਤੇ ਨਹੀਂ ਹੋਣਾ ਸੀ, ਕਿਉਂਕਿ ਮੈਂ ਸਟਰਗਲ ਕਰਨੀ ਨਹੀਂ ਸੀ, ਪੜ੍ਹਾਈ ਕਰਕੇ ਤੇ ਐਸ਼ ਕਰਨੀ ਸੀ ਫਿਰ ਮੈਂ।
ਨਹੀਂ ਆਉਣਾ ਸੀ। ਹੂੰ ਬਿਲਕੁਲ ਬਿਲਕੁਲ। ਤੇ ਆਪਾਂ ਇਹਨਾਂ ਦਾ ਜਿਹੜਾ ਇੰਸਟੀਚਿਊਟ ਆ ਉਹ 'ਚ ਆਪਾਂ ਥੋੜ੍ਹੀ ਵਿਜ਼ਿਟ ਕਰਾ ਦਈਏ, ਆਪਾਂ ਆਪਣੇ ਦਰਸ਼ਕਾਂ ਨੂੰ ਥੋੜ੍ਹਾ ਦਿਖਾਉਂਦੇ ਹਾਂ ਤੁਹਾਨੂੰ ਵੀ ਕੀ ਫੈਸਿਲਿਟੀਜ਼ ਆ ਤੇ ਸਟਾਫ ਨਾਲ ਵੀ ਆਪਾਂ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ।
ਹਾਂਜੀ ਹਾਂਜੀ ਬਿਲਕੁਲ ਜੀ,
ਚੱਲੀਏ ਫਿਰ।
ਠੀਕ ਹੈ, ਚਲੋ।
ਤੇ ਇਹ ਕਲਾਸ ਚੱਲ ਰਹੀ ਹੈ, ਆਪਾਂ ਇਹਨਾਂ ਦੀ ਕਲਾਸ ਦੇ ਵਿੱਚ ਵਿਜ਼ਿਟ ਕਰ ਰਹੇ ਹਾਂ ਤੇ ਜਾਣਦੇ ਹਾਂ। ਸਰ ਇਹਦੇ ਬਾਰੇ ਦੱਸੋ, ਕਾਹਦੀ ਕਲਾਸ ਚੱਲ ਰਹੀ ਹੈ, ਕਾਹਦੇ ਸਟੂਡੈਂਟ?
ਇਹ ਆਪਣੇ ਸਰ ਹੁਣ ਜਿਵੇਂ ਟੈਂਥ ਕਲਾਸ ਦੇ ਸਟੂਡੈਂਟਸ ਬੈਠੇ ਆ, ਆਪਣੇ ਰੋਹਿਤ ਸਰ ਸੀ ਏ ਹੈ, ਸੀ ਏ ਰੋਹਿਤ ਸਰ ਮੇਰੇ ਕੋਲੇ ਸਟਾਰਟਿੰਗ ਤੋਂ ਹੀ ਸਰ ਕਰਵਾ ਰਹੇ ਟੀਚ।
ਹੂੰ ਠੀਕ ਹੈ,
ਇਹ ਅੱਜ ਆਪਾਂ ਇਹਨਾਂ ਦੀ ਇੱਕ ਲੈਕਚਰ ਕਲਾਸ ਲਗਾਈ ਹੈ ਆਫਟਰ ਟਵੈਲਥ ਕਾਮਰਸ ਦੇ ਬੈਨੀਫਿਟ।
ਠੀਕ ਹੈ।
ਵੀ ਟੈਂਥ ਕਰਨ ਤੋਂ ਬਾਅਦ ਇਹ ਕਾਮਰਸ ਲੈਣਗੇ ਤਾਂ ਇਹਨਾਂ ਨੂੰ ਕੀ ਕੀ ਸਕੋਪ ਹੋ ਸਕਦੇ ਇਹਨਾਂ ਕੋਲੇ, ਉਸ ਚੀਜ਼ ਬਾਰੇ ਸਰ ਉਹਨਾਂ ਨੂੰ ਜਾਣਕਾਰੀ ਦੇ ਰਹੇ ਆ।
ਠੀਕ ਹੈ। ਇੱਕ ਚੀਜ਼ ਹੋਰ ਦੱਸੋ ਸਰ, ਜਿੰਨੇ ਇੱਥੇ ਆਪਣੇ ਕੋਲੇ ਸਟੂਡੈਂਟ ਬੈਠੇ ਆ, ਇਹ ਸਾਰੇ ਸ਼ਹਿਰ ਤੋਂ ਹੀ ਆ ਜਾਂ ਨਾਲ ਦੇ ਪਿੰਡਾਂ ਤੋਂ ਵੀ ਆਉਂਦੇ ਆ?
ਇਹ ਸਰ ਪਿੰਡਾਂ ਚੋਂ ਹੈ, ਅਬ ਜਿਵੇਂ ਚੱਕ ਮਹਾਰਾਜਕਾ, ਬਾਰਾਂ ਜ਼ੈਡ, ਪੰਦਰਾਂ ਜ਼ੈਡ, ਕਰਨਪੁਰ ਤੱਕ ਤੋਂ ਬੱਚੇ ਆਪਣੇ ਕੋਲੇ।
ਜਿਹੜੇ ਨਾਲ ਨਾਲ ਏਰੀਆ ਪੈਂਦਾ ਤੇ ਬੋਇਜ਼ ਤੇ ਗਰਲਸ ਦੋ?
ਹਾਂਜੀ, ਸਾਰਾ ਜਿਹੜਾ ਰੇਡੀਅਸ ਕਵਰ ਕਰੀ ਹੋਈ ਹੈ, ਨਿੱਤੇ ਵਾਲਾ ਹੋ ਗਿਆ। ਦੋਨੋਂ ਦੋਨੋਂ ਬਿਲਕੁਲ ਜੀ।
ਠੀਕ ਹੈ ਜੀ, ਓਕੇ ਜੀ। ਜੀ ਇੱਕ ਚੀਜ਼ ਜਾਂਦੇ ਜਾਂਦੇ ਹੋਰ ਦੱਸੋ, ਫਿਰ ਤੁਹਾਡੇ ਤੋਂ ਇਜਾਜ਼ਤ ਲਵਾਂਗੇ।
ਜੀ
ਜੋ ਲੋਕ ਆਪਾਂ ਨੂੰ ਵੇਖ ਰਹੇ ਆ, ਜਿਹੜੇ ਸਟੂਡੈਂਟ ਲੈਵਲ ਦੇ ਬੱਚੇ ਆ ਜਾਂ ਜੋ ਗਾਰਡੀਅਨਸ ਆਪਾਂ ਨੂੰ ਦੇਖ ਰਹੇ ਆ, ਜਿਹੜੇ ਆਪਣੇ ਏਰੀਏ ਦੇ ਨਾਲ ਨਾਲ ਆ, ਜਿਹੜੇ ਸਾਡੇ ਦਰਸ਼ਕ ਇਸ ਇਲਾਕੇ ਦੇ ਜੁੜੇ ਹੋਏ ਆ, ਸਾਡੇ ਗੰਗਾਨਗਰ ਦੇ ਨਾਲ ਏਰੀਏ ਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਉਹਨਾਂ ਦੇ ਬੱਚਿਆਂ ਵਾਸਤੇ?
ਹਾਂਜੀ, ਮੈਸੇਜ ਇਹੀ ਹੈ ਜੀ, ਅੱਜ ਕੱਲ੍ਹ ਆਪਾਂ ਨੂੰ ਪਤਾ ਵੀ ਆਪਣੇ ਬੱਚਿਆਂ ਦਾ ਕੀ ਮਨੋਵਿਗਿਆਨ ਹੋਇਆ ਪਿਆ ਵੀ ਸਟੱਡੀ ਸਟੱਡੀ ਸਟ੍ਰੈਸ।
ਹੂੰ
ਜਿਹੜਾ ਆਪਣੇ ਕੋਲ ਇੱਥੇ ਇੱਕ ਐਸਾ ਇਨਵਾਇਰਨਮੈਂਟ ਹੈ ਕਿ ਬੱਚੇ ਨੂੰ ਸਟ੍ਰੈਸ ਨਹੀਂ ਫੀਲ ਹੋਊਗਾ ਬਿਲਕੁਲ ਵੀ, ਔਰ ਬੱਚਾ ਸਕੋਰ ਵੀ ਤੁਹਾਡਾ ਅੱਛਾ ਕਰੂਗਾ, ਇੱਕ ਮਾਹੌਲ ਮਿਲੂਗਾ, ਇੱਕ ਡਿਸਪਲਿਨ ਮਿਲੂਗਾ।
ਹੂੰ ਮਾਹੌਲ ਮਿਲੂਗਾ ਉਹਨੂੰ ਪ੍ਰੋਪਰ ਸਟੱਡੀ ਤੋਂ ਰਿਲੇਟਡ।
ਮੇਰੇ ਕੋਲ ਇੱਕ ਖਾਸ ਗੱਲ ਕੀ ਹੈ ਵੀ ਜਦੋਂ ਛੇ ਸੌ ਬੱਚਾ ਪੜ੍ਹ ਰਿਹਾ ਨਾ ਅੰਦਰ, ਤਾਂ ਤੁਹਾਨੂੰ ਸੈਂਟਰ ਦੇ ਬਾਹਰ ਛੁੱਟੀ ਟਾਈਮ ਕੋਈ ਬੱਚਾ ਘੁੰਮਦਾ ਨਹੀਂ ਮਿਲੂਗਾ।
ਹੂੰ
ਇਹ ਸਖਤ ਬੱਚਿਆਂ ਨੂੰ ਮੈਸੇਜ ਦਿੱਤੇ ਹੋਏ ਹੈ ਵੀ ਡਿਸਪਲਿਨ ਨੂੰ ਮੇਨਟੇਨ ਕਰਕੇ ਰੱਖਣਾ।
ਠੀਕ ਹੈ, ਠੀਕ ਹੈ। ਤੇ ਚਾਰਜੇਸ ਵਗੈਰਾ ਜਿਹੜਾ ਤੁਹਾਡਾ ਰਹਿੰਦਾ, ਉਹ ਤੁਸੀਂ ਤੁਹਾਡੇ ਨਾਲ ਕੰਟੈਕਟ ਕਰ ਲੈਣ ਤੁਸੀਂ ਫੋਨ ਤੇ ਜਾਂ ਤੁਹਾਡੇ ਕੋਲੇ ਵਿਜ਼ਿਟ ਕਰ ਲੈਣ?
ਹਾਂਜੀ ਹਾਂਜੀ, ਉਹ ਉਹ ਦੱਸ ਦਿਆਂਗੇ, ਔਰ ਬਹੁਤ ਹੀ ਰੀਜ਼ਨੇਬਲ ਚਾਰਜਸ ਦੇ ਵਿੱਚ ਆਪਾਂ ਬੱਚਿਆਂ ਨੂੰ ਇੱਕ ਬੈਸਟ ਕੁਆਲਿਟੀ ਦੀ ਐਜੂਕੇਸ਼ਨ ਪ੍ਰੋਵਾਈਡ ਕਰਦੇ ਹਾਂ।
ਤੇ ਜੋ ਲੋਕ ਆਪਾਂ ਨੂੰ ਵੇਖ ਰਹੇ ਆ, ਜਾਂਦੇ ਜਾਂਦੇ ਇੱਕ ਵਾਰੀ ਆਪਣਾ ਕੰਟੈਕਟ ਨੰਬਰ ਤੇ ਐਡਰੈਸ ਬੋਲ ਦਿਓ, ਬਾਕੀ ਆਪਾਂ ਡਿਸਪਲੇ 'ਚ ਵੀ ਦੇ ਦਿੰਦੇ ਹਾਂ।
ਹਾਂਜੀ, ਮੇਰਾ ਐਡਰੈਸ ਚਾਰ ਵਿਨੋਬਾ ਬਸਤੀ, ਨੀਅਰ ਕਾਲੀ ਮਾਤਾ ਮੰਦਿਰ, ਪਾਇਲ ਸਿਨੇਮਾ ਰੋਡ।
ਹੂੰ ਪਾਇਲ ਸਿਨੇਮਾ ਰੋਡ।
ਮੇਰਾ ਕੰਟੈਕਟ ਨੰਬਰ ਹੈ ਸੱਤ ਅੱਠ ਨੌਂ ਇੱਕ ਛੇ ਇੱਕ ਛੇ ਸੱਤ ਅੱਠ ਚਾਰ।
ਠੀਕ ਹੈ ਜੀ, ਧੰਨਵਾਦ। ਤਾਂ ਦੋਸਤੋ, ਇਹ ਸੀ ਅੱਜ ਗੰਗਾਨਗਰ ਸ਼ਹਿਰ ਦੇ ਵਿੱਚ ਗੁਰੂ ਨਾਨਕ ਕੋਚਿੰਗ ਕਲਾਸਿਸ ਤੇ ਸਾਡੀ ਇੱਕ ਛੋਟੀ ਜਿਹੀ ਵਿਜ਼ਿਟ।
ਠੀਕ ਹੈ ਬਾਈ ਜੀ।
ਉਮੀਦ ਕਰਦੇ ਹਾਂ ਤੁਸੀਂ ਵੀਡੀਓ ਨੂੰ ਪਸੰਦ ਕਰੋਗੇ ਤੇ ਵੀਡੀਓ ਚੰਗਾ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਇੱਕ ਵਾਰ ਇੱਥੇ ਵਿਜ਼ਿਟ ਜ਼ਰੂਰ ਕਰਕੇ ਜਾਇਓ, ਜੋ ਵੀ ਗੰਗਾਨਗਰ ਸ਼ਹਿਰ ਦੇ ਜਾਂ ਆਸੇ-ਪਾਸੇ ਦੇ ਪਿੰਡਾਂ ਦੇ ਲੋਕ ਆ। ਧੰਨਵਾਦ, ਜਿਉਂਦੇ ਵਸਦੇ ਰਹੋ।